ਰੌਣਕਾਂ ਵਿਸਾਖੀ ਦੀਆਂ। ਅਸੀਂ ਇਵੈਂਟ ਤੇ ਪਹੁੰਚ ਗਏ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਜ ਉਰੇ ਮੋਲ ਦੀਆਂ ਰੌਣਕਾਂ। ਸਾਹਮਣੇ ਵਿਸਾਖੀ ਦੀਆਂ ਅੱਜ ਚੌਦਾਂ ਅਪ੍ਰੈਲ ਨੂੰ ਉਰੇ ਰੌਣਕਾਂ ਲੱਗਣੀਆਂ, ਜਿਹਦੇ ਮਾ ਅਸੀਂ ਪੱਗ, ਭੰਗੜਾ, ਢੋਲ, ਮਲਵਈ ਗਿੱਧਾ ਗਰੁੱਪ ਲੈ ਕੇ ਆਏ ਹਾਂ। ਤਾਂ ਦੇਖੋ ਮੋਲ ਵੀ ਬਹੁਤ ਸੋਹਣਾ, ਬਾਜ਼ਾਰ ਲੱਗਿਆ ਹੋਇਆ, ਬੜਾ ਸੋਹਣਾ ਇਵੈਂਟ ਹੋਣਾ ਅੱਜ ਉਰੇ। ਪਰ ਮੈਂ ਜਾਣਾ ਵੀ ਦੂਰ ਆ, ਇਹ ਮੈਨੂੰ ਛੇਤੀ ਛੱਡ ਦੇਣ ਉਰੇ ਦੇ ਤਾਂ ਚੰਗਾ ਰਹੂਗਾ। ਚਲੋ ਦਿਖਾਉਂਦੇ ਹਾਂ ਤੁਹਾਨੂੰ ਕੁਛ ਕੁਛ ਰੌਣਕਾਂ। ਮੈਂ ਆਪਣੀ ਫੋਟੋ ਦਿਖਾ ਦਵਾਂ, ਕਈਆਂ ਨਾ ਹੁੰਦਾ ਕਿ ਬਲਜਿੰਦਰ ਸਿੰਘ ਆਇਆ ਹੀ ਨਹੀਂ, ਝੂਠ ਬੋਲਦਾ ਹੋਣਾ, ਕਿਉਂਕਿ ਮੈਂ ਆਪਣੀ ਵੀਡੀਓ ਬਹੁਤ ਘੱਟ ਵੱਧ ਹੀ ਬਣਾਉਂਦਾ। ਬਹੁਤ ਸੋਹਣਾ ਇਵੈਂਟ ਉਰੇ ਅੱਜ ਹੋਣਾ। ਪਰਮਾਤਮਾ ਵਾਹਿਗੁਰੂ ਇਸ ਇਵੈਂਟ ਨੂੰ, ਇਸ ਫੰਕਸ਼ਨ ਨੂੰ, ਇਸ ਤਿਉਹਾਰ ਨੂੰ ਬੜੀ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਵਾ। ਤਾਂ ਆਹ ਤੁਸੀਂ ਦੇਖ ਸਕਦੇ ਆ ਵਿਸਾਖੀ ਪ੍ਰੋਗਰਾਮ।
ਸਤਿ ਸ੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ। ਅੱਜ ਅਸੀਂ ਆ ਗਏ ਹਾਂ ਜੀ ਗੁੜਗਾਉਂ ਸੈਂਤਾਲੀ ਐਕਸਪੈਂਡਿੰਗ ਮਾਲ ਦੇ ਵਿੱਚ, ਜਿੱਥੇ ਅਸੀਂ ਵਿਸਾਖੀ ਦਾ ਪ੍ਰੋਗਰਾਮ ਬੜੀ ਖੁਸ਼ੀ ਦੇ ਗੇਲ ਮਨਾਉਣਾ ਜੀ। ਉਰਾ ਜੀ ਅਸੀਂ ਪੱਗ ਬੰਨ੍ਹਣ ਲਈ, ਭੰਗੜੇ ਲਈ ਤੇ ਢੋਲ ਲਈ ਬੁੱਕ ਹੋ ਗਏ ਹਾਂ ਤੇ ਦੋ ਹਜ਼ਾਰ ਚੌਵੀ ਵਿਸਾਖੀ ਅਸੀਂ ਬੜੇ ਹੀ ਉਤਸ਼ਾਹ ਨਾਲ ਮਨਾਉਂਗੇ ਜੀ। ਅਸੀਂ ਦਿਖਾ ਦਈਏ ਕਿ ਪਿੱਛੇ ਮੇਰੇ ਜਿਹੜਾ ਕਿ ਫਲੈਕਸ ਬੈਨਰ ਲੱਗਿਆ, ਵਿਸਾਖੀ ਧਮਾਲ ਲੱਗਿਆ ਹੋਇਆ ਦੋ ਪੁਆਇੰਟ ਜ਼ੀਰੋ ਵੀ ਉਰੇ ਅਸੀਂ ਬਹੁਤ ਸੋਹਣਾ ਵਿਸਾਖੀ ਦਾ ਪ੍ਰੋਗਰਾਮ ਮਨਾਉਣਾ। ਤੇ ਅਸੀਂ ਬੈਕ ਸਾਈਡ ਤੇ ਫਿਰ ਦੁਬਾਰਾ ਤੁਹਾਨੂੰ ਲੈ ਕੇ ਜਾ ਰਹੇ ਹਾਂ ਕਿ ਬੈਕ ਸਾਈਡ ਸਾਡਾ ਕਿੰਨਾ ਸੋਹਣਾ ਸਜਾਵਟ ਕਰੀ ਹੋਈ ਆ ਔਰ ਅਸੀਂ ਇਸ ਮਾਲ ਦੇ ਵਿੱਚ ਇਕੱਠੇ ਹੋ ਗਏ ਹਾਂ। ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੂੰਗਾ ਕਿ ਇਸ ਵਿਸਾਖੀ ਦਾ ਪ੍ਰੋਗਰਾਮ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਪ੍ਰੋਗਰਾਮ ਬਹੁਤ ਵਧੀਆ ਹੋਵੇ। ਤੇ ਥੋੜ੍ਹੀ ਦੇਰ ਤੁਹਾਨੂੰ ਦਿਖਾਵਾਂਗੇ ਅਸੀਂ ਕਿਸ ਤਰੀਕੇ ਨਾਲ ਉਰੇ ਅਸੀਂ ਜਿਹੜੀ ਆਪਣਾ ਖੁਸ਼ੀ ਦਾ ਉਤਸ਼ਾਹ ਅਸੀਂ ਮਨਾਵਾਂਗੇ ਤੇ ਭੰਗੜੇ, ਧਮਾਲ, ਢੋਲ, ਪੱਗਾਂ ਬੰਨੂਗੇ ਜੀ। ਤੇ ਇਹਦੇ ਲਈ ਆਓ ਤੁਸੀਂ ਸਾਰੇ ਮਿੱਤਰੋ, ਜਿੰਨੇ ਵੀ ਲਾਈਵ ਦੇਖ ਰਹੇ ਹੋ ਜਾਂ ਜਿਹੜੇ ਨੇੜੇ ਤੇੜੇ ਹੈਗੇ ਆ ਗੁੜਗਾਉਂ, ਦਿੱਲੀ ਦੇ, ਆ ਜਾਓ, ਅਸੀਂ ਵਿਸਾਖੀ ਦਾ ਪ੍ਰੋਗਰਾਮ ਮਨਾਉਂਦੇ ਹਾਂ। ਫਿਰ ਤੱਕ ਸਭ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਫਿਰ ਦੁਬਾਰੇ ਉਰੇ ਆ ਗਏ ਹਾਂ ਜੀ। ਮੈਂ ਤੁਹਾਨੂੰ ਦਿਖਾ ਰਿਹਾ ਸਾਡਾ ਮਾਹੌਲ ਬੈਕ ਸਾਈਡ ਦਾ ਕਿਸ ਤਰ੍ਹਾਂ ਬਣਿਆ ਹੋਇਆ। ਪੰਜਾਬੀ ਮਿਊਜ਼ਿਕ, ਪੰਜਾਬੀ ਗਾਣੇ, ਬਾਈ ਸਿੱਧੂ ਮੂਸੇਵਾਲਾ ਲੱਗਿਆ ਹੋਇਆ ਜੀ। ਬੜਾ ਹੀ ਸੋਹਣਾ ਸਾਡਾ ਪ੍ਰੋਗਰਾਮ ਚੱਲਣਾ ਜੀ ਇਹ। ਔਰ ਉਰੇ ਥੋੜ੍ਹੀ ਦੇਰ ਦੇ ਵਿੱਚ ਜਿਹੜੀ ਆਡੀਅੰਸ ਆ, ਜਿਹੜੀ ਜਨਤਾ, ਉਹ ਇਕੱਠੀ ਹੋ ਜਾਣੀ ਆ ਤੇ ਸਾਰੇ ਜਣੇ ਅਸੀਂ ਇਸ ਪ੍ਰੋਗਰਾਮ ਵੱਧ ਤੋਂ ਵੱਧ ਚੜ੍ਹਦੀ ਕਲਾ ਵਿੱਚ ਮਨਾਉਂਗੇ ਜੀ। ਆਓ ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੀਏ ਕਿ ਇਹ ਸਾਡੇ ਪ੍ਰੋਗਰਾਮ ਨੂੰ ਬੜੀ ਚੜ੍ਹਦੀ ਕਲਾ 'ਚ ਰੱਖਣ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ। ਅੱਜ ਅਸੀਂ ਆ ਆ ਗਏ ਹਾਂ ਜੀ ਪੱਗ ਦਾ ਸ਼ੂਟ ਕਰਨ ਲਈ ਗੁੜਗਾਉਂ ਸੈਂਤਾਲੀ ਵਿਸਾਖੀ ਦੇ ਪ੍ਰੋਗਰਾਮ। ਤੁਸੀਂ ਦੇਖ ਸਕਦੇ ਹੋ ਕਿ ਦੋ ਹਜ਼ਾਰ ਚੌਵੀ ਦੀ ਵਿਸਾਖੀ ਸਾਡੀ ਕਿਸ ਤਰ੍ਹਾਂ ਮਨਾਈ ਜਾ ਰਹੀ ਆ। ਅੱਜ ਉਰੇ ਅਸੀਂ ਵਿਸਾਖੀ ਦੀ ਧਮਾਲਾਂ, ਮਲਵਈ ਗਿੱਧਾ, ਪੰਜਾਬੀ ਢੋਲ ਅਤੇ ਪੱਗਾਂ ਬੰਨ੍ਹਣੀਆਂ। ਉਹਦੇ ਵਿੱਚ ਅਸੀਂ ਕਿਸ ਤਰ੍ਹਾਂ ਇਸ ਮੋਲ ਦੇ ਵਿੱਚ ਅਸੀਂ ਐਂਟਰੀ ਕਰ ਗਏ ਹਾਂ ਜੀ। ਐਕਸਪੈਂਡਿੰਗ ਮਾਲ ਜਿਹੜਾ ਹੈਗਾ ਇਹ ਗੁੜਗਾਉਂ ਦੇ ਵਿੱਚ ਹੈਗਾ। ਤੇ ਇੱਧਰ ਤੁਹਾਨੂੰ ਨਜ਼ਾਰਾ ਦਿਖਾ ਦਿੰਦੇ ਆ ਫਿਰ ਦੁਬਾਰੇ ਕਿ ਸਾਡੇ ਬੈਕ ਸਾਈਡ ਤੇ ਕਿੰਨਾ ਉਰੇ ਰੌਣਕ ਮੇਲਾ ਲੱਗਿਆ ਹੋਇਆ। ਕੁਛ ਹੀ ਸਮੇਂ ਦੇ ਵਿੱਚ ਅਸੀਂ ਉਰੇ ਜਿਹੜਾ ਕੀ ਆ ਵਿਸਾਖੀ ਦਾ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਸਰਦਾਰ ਭਾਈ, ਸਿੱਖ ਭਾਈ ਅਤੇ ਜਿਹੜੀਆਂ ਪੰਜਾਬੀ ਮੁਟਿਆਰ ਗੱਭਰੂ ਜਿਹੜੇ ਆ ਤੇ ਪੰਜਾਬੀ ਢੋਲ ਤੇ ਮਲਵਈ ਗਿੱਧਾ ਤੇ ਪੱਗਾਂ ਬੰਨ੍ਹਣ ਲਈ ਅਸੀਂ ਉਰੇ ਜਿਹੜੇ ਹਾਇਰ ਕੀਤੇ ਗਏ, ਬੁੱਕ ਕਰੇ ਗਏ ਆ ਔਰ ਅਸੀਂ ਇਸ ਇਵੈਂਟ ਨੂੰ ਬੜਾ ਸੋਹਣਾ ਬਣਾਵਾਂਗੇ। ਸੋ ਆਓ ਵਾਹਿਗੁਰੂ ਜੀ ਕੀ ਅਰਦਾਸ ਕਰਦੇ ਹਾਂ ਕਿ ਇਸ ਸਟੇਜ ਨੂੰ, ਇਸ ਪ੍ਰੋਗਰਾਮ ਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖ ਸਕਦੇ ਹਾਂ ਕਿਸ ਤਰ੍ਹਾਂ ਸਾਡਾ ਪ੍ਰੋਗਰਾਮ ਚੜ੍ਹਦੀ ਕਲਾ 'ਚ। ਸਤਿ ਸ਼੍ਰੀ ਅਕਾਲ। ਮੈਂ ਬਲਜਿੰਦਰ ਸਿੰਘ, ਅੱਜ ਅਸੀਂ ਆ ਗਏ ਜੀ ਐਕਸਪੈਂਡਿੰਗ ਮਾਲ ਗੁੜਗਾਉਂ ਦਿੱਲੀ ਦੇ ਵਿੱਚ। ਇੱਥੇ ਅੱਜ ਅਸੀਂ ਵਿਸਾਖੀ ਦਾ ਪ੍ਰੋਗਰਾਮ ਜਿਹੜਾ ਦੋ ਹਜ਼ਾਰ ਚੌਵੀ ਦਾ ਮਨਾਉਣਾ ਜੀ, ਜਿਹਦੇ ਵਿੱਚ ਅਸੀਂ ਮਲਵਈ ਗਿੱਧਾ ਗਰੁੱਪ, ਪੰਜਾਬੀ ਢੋਲ ਗਰੁੱਪ ਅਤੇ ਪੱਗਾਂ ਬੰਨੂਗੇ ਜੀ। ਇਸ ਪੰਜਾਬੀ ਕਲਚਰ ਨੂੰ, ਪੰਜਾਬੀ ਪ੍ਰੋਗਰਾਮ ਨੂੰ ਅਸੀਂ ਬੜੀ ਖੁਸ਼ੀ ਦੇ ਨਾਲ ਮਨਾਉਂਗੇ। ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਮੈਂ ਹਰਿਆਣਾ ਪੰਜਾਬ ਤੋਂ ਚੱਲ ਕੇ ਉਰੇ ਫਿਰ ਦੁਬਾਰੇ ਆਪਣੇ ਇਵੈਂਟ ਤੇ, ਆਪਣੇ ਫੰਕਸ਼ਨ ਤੇ ਆਇਆ ਹੋਇਆ ਜੀ। ਤੇ ਇੱਧਰ ਮੁੜ ਕੇ ਅਸੀਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਖੁਸ਼ੀ ਦਾ।